ਹਾਂਜੀ, welcome ਜੀ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਆ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਇੱਧਰ ਸਾਡਾ ਸਰਮੀਤ ਵੱਟਣ ਲੱਗਾ ਸੇਵੀਆਂ ਅੱਜ। ਸਰਮੀਤ, ਕੀ ਵੱਟਣ ਲੱਗਾ?
ਸੇਵੀਆਂ।
ਆ ਥੱਲੇ ਆਟੇ ਤੇ ਪੈਰ ਨਾ ਲਾ ਦੀਂ। ਦੇਖੋ ਜੀ, ਅਸੀਂ ਅੱਜ ਵੱਟਣ ਲੱਗੇ ਆ ਸੇਵੀਆਂ। ਅਸੀਂ ਸਾਰਾ ਰੈਡੀ ਕਰ ਲਿਆ ਕੰਮ। ਪਹਿਲਾਂ ਅਸੀਂ ਵੱਟਣ ਲੱਗੇ ਸੀ ਬਾਹਰ, ਪਰ ਬਾਹਰ ਜਿਹੜਾ ਮੌਸਮ ਆ ਹੋ ਗਿਆ ਖਰਾਬ। ਬੱਦਲ ਇੱਧਰੋਂ ਬੜਾ ਚੜ੍ਹਿਆ ਸੀ ਤਾਂ ਇੱਥੇ ਸਾਰਾ ਕੁਛ ਕਰਨ ਲੱਗੇ ਸੀਗੇ। ਇੱਧਰੋਂ ਬੱਦਲ ਬੜਾ ਚੜ੍ਹਿਆ, ਪਰ ਹੁਣ ਲੰਘ ਗਿਆ। ਅਸੀਂ ਇੱਥੋਂ ਸਾਰਾ ਕੁਝ ਚੱਕਿਆ ਸਮਾਨ ਤੇ ਅੰਦਰ ਚਲੇ ਗਏ। ਇਸ ਕਰਕੇ ਹੁਣ ਅਸੀਂ ਅੰਦਰ ਵੱਟਣ ਲੱਗੇ ਆਂ। ਆਹ ਦੇਖੋ ਕੀ ਕਰਦਾ।
ਸਾਡੇ ਵੀਡੀਓ को ਲਾਈਕ ਕਰੋ, ਸਬਸਕ੍ਰਾਈਬ ਕਰੋ।
ਸ਼ੇਅਰ ਵੀ ਕਰ ਦਿਓ।
ਸ਼ੇਅਰ ਕਰ ਦਿਓ।
ਅਸੀਂ ਲੱਗੇ ਆਂ ਸੇਵੀਆਂ ਵੱਟਣ, ਬੋਲੋ।
ਸੇਵੀਆਂ ਵੱਟਣ ਲੱਗੇ ਅਸੀਂ।
ਅੱਛਾ, ਪਾਪਾ ਨੂੰ ਆਵਾਜ਼ ਮਾਰੋ ਹੁਣ।
ਪਾਪਾ, ਆ ਜਾ।
ਸੁਣੀ, ਪਿਛਲੀ ਵਾਰ ਆਪਣੇ ਨਾਲ ਕੌਣ ਸੇਵੀਆਂ ਵਟਾਉਂਦਾ ਸੀ?
ਬੀਬੀਆਂ।
ਬੀਬੀ ਸੀ ਨਾ ਨਾਲ ਸੇਵੀਆਂ ਵਟਾਉਂਦੀ। ਐਤਕੀਂ ਆਪਾਂ ਮਿਸ ਕਰਦੇ ਪਏ ਨਾ ਬੀਬੀ ਨੂੰ। ਆਪਾਂ ਇਕੱਲੇ ਰਹਿ ਗਏ ਨਾ ਸੇਵੀਆਂ ਵੱਟਣ ਲਈ, ਹਨਾ?
ਹਾਂ।
ਬੀਬੀ ਕਿੱਥੇ ਗਈ?
ਦੂਰ ਬਾਬਾ। ਚਲ ਬੰਨ੍ਹ।
ਚਲੋ ਬੰਨ੍ਹ ਦੋ। ਅੱਗੇ ਸਰਮੀਤ ਬੰਨ੍ਹਦਾ ਗਿਆ ਵਾ।
ਮੰਮਾ ਦਾ ਮਾਲਾ ਜਮੇ ਬੰਨ੍ਹਤਾ।
ਚਾਦਰ ਅਸੀਂ ਵਿਛਾ ਤੀ ਸੀਗੀ।
ਅੱਛਾ।
ਹੁਣ ਅਸੀਂ ਲੱਗੇ ਆਂ। ਸਰਮੀਤ, ਪੱਖਾ ਚਲਾ ਕੇ ਆ, ਗਰਮੀ ਲੱਗਦੀ। ਇੱਕ ਹੀ ਬਹੁਤ ਆ, ਆਪਾਂ ਕਿਹੜਾ ਜ਼ਿਆਦੀਆਂ ਵੱਟਣੀਆਂ ਵਾ। ਸ਼ਾਮਾਂ ਪਈਆਂ ਤੇ ਤੁਹਾਨੂੰ ਸੇਵੀਆਂ ਵੱਟਣ ਦਾ ਚੇਤਾ ਆ ਗਿਆ।
ਉਹ ਸਵੇਰ ਦੇ ਤਾਂ ਬੱਦਲ ਹੋਏ ਫਿਰਦੇ ਤੇ ਸਵੇਰ ਦੇ ਦੇਖਦੇ ਪਏ ਵੀ ਹਟ ਜੂਗਾ, ਹਟ ਜੂ, ਧੁੱਪ ਲੱਗ ਜੂਗੀ।
ਸਮੀ तो ਬਚੇਗਾ ਅੱਜ ਸੇਵੀਆਂ।
ਕੌਣ ਵੱਟੇਗਾ?
ਸਮੀ ਵੱਟ ਗਿਆ।
ਸਰਮੀਤ ਨੇ ਸੇਵੀਆਂ ਵੱਟ ਕੇ ਕੀ ਕਰਨਾ ਫਿਰ?
ਯਮ ਯਮ ਯਮ।
ਸਟੱਡੀ ਵੀ ਕਰਨੀ ਆ?
ਫਿਰ ਖਾਊਗਾ।
ਸਟੱਡੀ ਕਿੰਨੇ ਕਰਨੀ ਫਿਰ?
ਤੁਸੀਂ ਕਰਨਾ ਕੰਮ।
ਅਸੀਂ ਕਿਉਂ ਕਰੀਏ, ਤੁਸੀਂ ਕਰੋਗੇ।
ਤੁਸੀਂ ਕਰਨਾ, ਮੈਂ ਕਿਉਂ ਕਰਾਂਗਾ?
ਨਹੀਂ, ਅਸੀਂ ਪੇਪਰ, ਨਹੀਂ, ਤੇਰੇ ਸਕੂਲ ਟੈਸਟ ਜਿਹੜੇ ਹੁੰਦੇ ਆ, ਉਹ ਅਸੀਂ ਦੇਣ ਜਾਣੇ ਕਿ ਤੂੰ ਆਪ ਦੇਣੇ?
ਮੈਂ ਦੇਣੇ।
ਤੇ ਫਿਰ ਅਸੀਂ ਕਰ ਲਈ ਜਦੋਂ ਸਟੱਡੀ, ਤੇ ਫਿਰ ਸਾਨੂੰ ਦੇਣੇ ਪੈਣਗੇ।
ਸਾਰੀ ਤੂੰ ਹੀ ਕਰਨੀ ਆ, ਮੈਂ ਕੰਮ ਉੱਤੇ ਕਰ ਲੂੰਗਾ।
ਨਾ।
ਕੀ ਕਹਿੰਦਾ?
ਸਟੱਡੀ ਤੁਸੀਂ ਕਰਨੀ, ਕੰਮ ਮੈਂ ਆਪੇ ਕਰ ਲੂੰਗਾ।
ਤੂੰ ਮੰਮਾ ਦਾ ਕੰਮ ਕਰ ਲੂੰਗਾ?
ਸੁਣ ਲੈ, ਸੁਣ ਲੈ, मैं करना काम। मैं कहता हूँ कैसे बनी है उसने। भी मैं गया थे हम।
ਆਪਾਂ ਬਹਿ ਗਏ, ਤੁਸੀਂ ਵੱਟਣ।
ਤੁਸੀਂ ਵਟੋਗੇ?
ਚਲੋ ਚੱਲ ਵੱਟ ਫਿਰ।
ਇਹਨੂੰ ਕੋ ਵਟਾਉਣੀਆਂ ਸਾਰੀਆਂ ਸੇਵੀਆਂ?
ਪੱਖਾ ਪੱਖਾ ਹੀ ਨਹੀਂ ਚੱਲਦਾ ਇਹ।
ਇਹ ਪੱਖੇ ਦੇ ਪਤਾ ਨਹੀਂ ਕੀ ਕਹਿੰਦੇ ਹੁੰਦੇ, ਕੰਡੈਂਸਰ ਪੈਣ, ਕੰਡੈਂਸਰ।
ਕੰਡੈਂਸਰ। ਚੱਲ ਪਾਸੇ ਹੋ।
ਮੈਂ ਵਰਤਨੀ ਆ।
ਤੇ ਕੋ ਕਿੱਥੇ ਵੱਤ ਪਈ ਆ।
ਸੁੱਕ ਜੂਗਾ ਜੇ ਆਟਾ ਕਰੀਦਾ ਨਾ। ਇਹਨੂੰ ਲਾ ਲੈਂਦੇ ਇੱਕ ਗੁੱਛਾ, ਕੋਈ ਨਹੀਂ, ਪਤਾ ਲੱਗ ਜੂ ਇਹਨੂੰ।
ਆਈ ਸੀ ਚਲਾ ਲਓ ਜਾਂ ਤੇ ਹੋ ਗਿਆ।
ਕਿਹੜਾ?
ਉਧਰ ਹੋ ਕੇ ਚਲਾ।
ਹੁਣ ਜਾਣਾ।
ਕਿੱਧਰ ਨੂੰ?
ਡੇਂਗੂ ਚੋਂ।
ਨਹੀਂ, ਹੁਣ ਡਰਾਇੰਗ ਰੂਮ ਚ ਜਾਣਾ? ਕਿਉਂ?
ਮੈਂ ਐਸੇ ਕਿਉਂ ਚਾਹਿਆ ਹੋਤਾ ਹੈ?
ਉਹ ਤਾਂ ਵੈਸੇ ਹੀ ਇੱਥੇ ਠੰਡੀ ਹਵਾ ਜੂ ਤਾਂ ਚਲਾਇਆ।
ਸੇਮੀਆਂ ਤੂੰ ਪਾਉਣੀ ਵਿੱਚ।
ਮੈਂ ਨਹੀਂ ਪਾਉਣੀਆਂ, ਮੈਂ ਘੋੜੀ ਦੇ ਮੂੰਹ 'ਚ ਆਪਦਾ ਹੱਥ ਕਾਹਤੋਂ ਦਵਾਂ? ਮੈਂ ਦੰਦੀ। ਫਿਰ ਇਸ ਕੋਲ ਫਿਰ ਇਹਨੂੰ ਲਾਵਾਂਗੇ ਆਪਾਂ
ਤੇਲ।
ਤੇ ਲਾ।
ਤੇਲ, ਫਿਰ ਲਾ ਕੇ ਘੋੜੀ ਕੇ ਮੂੰਹ 'ਚ ਪਾ ਦੋ।
इसके अंदर।
ਚਲੋ।
ਅੱਗੇ ਕੌਣ ਵਟਾਉਂਦੀ ਹੁੰਦੀ ਸੀ?
ਬੀਬੀ।
ਇਹ ਪੁੱਠਾ ਤਾਂ ਨਹੀਂ ਗੇੜਾ ਦੇਈ ਜਾਂਦਾ ਕਾਕੇ?
ਸਿੱਧਾ ਸਿੱਧਾ ਵਾ।
यार नीचा करना फिर।
ਇਹਦੇ ਘੋੜੀ ਦੰਦੀ ਵੱਢ ਦੇ ਬੰਦੇ ਨੂੰ ਨਹੀਂ ਆਣਾ।
ਬਸ। ਰੀ।
ਰੀਹ ਕੀ ਹੁੰਦੀ ਹੈ?
ਪਤਾ ਨਹੀਂ ਰੀ ਦੀ ਕੋਈ ਬਿਮਾਰੀ ਹੁੰਦੀ ਕਹਿੰਦੇ।
ਫੇਰ?
ਬੰਦਾ ਮਰ ਵੀ ਜਾਂਦਾ ਵਾ।
ਸੱਚੀ?
ਹੋਰ।
ਇਹਦਾ ਮਤਲਬ ਮੈਨੂੰ ਬਚਾਅ ਕਰਨਾ ਚਾਹੀਦਾ ਆਪਦਾ ਹੈ। ਹੁਣ ਨਾ ਮੈਂ ਮਰ ਹੀ ਜਾਵਾਂ ਕਿਤੇ।
ਨਿਕਲਦਾ ਨਹੀਂ ਪਿਆ।
ਹਜੇ ਕਿੱਥੇ ਨਿਕਲਣ ਲੱਗੀ ਨੇ।
ਹਜੇ ਨਹੀਂ, ਇੱਕ ਹੋਰ ਲੱਗੂਗਾ ਫੇਰ ਨਿਕਲੂਗਾ, ਹਜੇ ਨਹੀਂ ਨਿਕਲਣਾ।
ਪੱਕਾ ਪਤਾ ਵਾ। ਲੇਕਿਨ ਮੈਂ ਕਿੱਲ ਲੱਗ ਜਾਂਦਾ।
ਨਿਕਲਣ ਲੱਗ ਗਿਆ ਬਸ।
ਅੱਗੇ ਆਪਣੇ ਤਾਂ ਮੰਮੀ ਵਟਾਉਂਦੀ ਹੁੰਦੀ ਸੀ, ਹੈਨਾ?
ਹਾਂ, ਮੰਮੀ ਇਦਾਂ ਲਾਉਂਦੀ ਹੁੰਦੀ ਸੀ ਤੇ ਮੈਂ
ਹਾਂ। ਆਪਣੇ ਕੋਲ ਵੀ ਹੋਣੀ ਵੀਡੀਓ ਪਈ ਹਨਾ।
ਪਈ ਆ।
ਆਪਾਂ ਵਿੱਚ ਐਡ ਕਰਾਂਗੇ।
ਮੈਂ ਉੱਥੇ ਪਾ ਕੇ ਆਉਂਦੀ ਹੁੰਦੀ ਮੰਜੀ ਤੇ ਆ ਕੇ ਸੰਮੀਤ ਵੀ ਲਾਈ ਮੰਜੀ ਤੇ ਲਾਉਂਦੀ।
ਸਰਮੀਤ ਨੇ ਖਿਲਾਰ ਦੇਣੀ ਮੰਜੇ ਦੇ ਥੱਲੇ। ਇਹਨੇ ਤੇ ਵਟਾ ਦੇਣੀ ਮੈਂ ਮੰਜੇ।
ਉਹ ਨਿਕਲਣ ਲੱਗ ਗਿਆ। ਪੈਸੇ ਕਰ।
ਆ ਗਈਆਂ, ਆ ਗਈਆਂ, ਆ ਗਈਆਂ, ਆ ਗਈਆਂ
ਆ ਗਈ।
ਆ ਪੈਸੇ ਕਰ ਲੋ।
ਸੇਵੀਆਂ, ਆ ਗਈਆਂ, ਆ ਗਈਆਂ, ਆ ਗਈਆਂ ਸੇਵੀਆਂ, ਆ ਗਈਆਂ।
ਪੈਸੇ ਕਰ ਲਾ।
ਹੈਲੋ, ਕਰ ਲੈਂਦਾ ਉਹਨੂੰ ਹੁਣ। ਇੰਨਾ ਉਹਨੇ ਕਰਤਾ ਨਾ ਜ਼ੋਰ ਲਾਇਆ, ਥੋੜਾ ਹੋਰ ਲਾ ਲੈ।
ਨਹੀਂ, ਜ਼ੋਰ ਹੈਗਾ ਮੁੰਡੇ 'ਚ, ਸ਼ਾਬਾਸ਼ ਸ਼ਾਬਾਸ਼। ਉਹ ਯਾਰ, ਉਹ ਪਾਸੇ ਕਰਦੇ ਹਾਂ ਤਾਂ ਫਾਇਦਾ ਨਹੀਂ। ਕੀ ਕਰਾਂ ਤੂੰ?
ਦੇਖਿਆ ਸੇਵੀਆਂ?
ਵੇਖਿਆ, ਸੇਵੀਆਂ ਆਈਆਂ ਸੰਮੀਤ ਨੇ ਕੱਢੀਆਂ।
ਉਹਨੇ ਆਪਦੇ ਖਾਣ ਜੋਗੀਆਂ ਵੱਟ ਲੈਣਾ ਫਿਰ।
ਸੰਮੀਤ
ਸਨਮੀਤ ਨੇ ਇੰਨੀਆਂ ਕੀ ਖਾਣੀਆਂ ਜਿੰਨੀਆਂ ਕੋ ਗੁੱਛਾ ਨਿਕਲਿਆ ਹੋਣਾ, ਹਨਾ?
ਇਹ ਜ਼ਿਆਦੀਆਂ ਖਾਣੀ।
ਜਿਹੜੇ ਖਾ ਲਿਆ।
ਇੰਨੀਆਂ ਹੀ ਇੱਕ ਟਾਈਮ 'ਚ ਦੇਖ ਕਿੰਨੀਆਂ ਹੀ ਖਾ ਲੈਂਦਾ ਬੰਦਾ।
ਥੱਲੇ ਗਿਆ।
ਭਰਾਵਾ, ਵੱਟ ਲਾ, ਸੁੱਕ ਜਾਣੀਆਂ।
ਬਸ ਹੋ ਗਈ ਉਹਦੀ।
ਪਾਪਾ ਦੀ ਹੈਲਪ ਲੈ ਲਓ। ਛੱਡ ਦੇ, ਇੱਕ ਹੱਥ ਛੱਡ ਦੇ।
ਕਾਕੇ ਦੀ ਹੋ ਗਈ ਬਸ।
ਚੱਲ।
ਡਿੱਗਣ ਲੱਗੀ ਸੇਵੀਆਂ ਤੇ ਉਹਦੇ। ਬਸ।
ਤੂੰ ਪਾਸੇ ਕਰ ਲਾ, ਤੂੰ ਪਰਾਂ ਕਰ ਲਾ ਹੁਣ ਪੁੱਤ ਮੈਂ।
ਮੈਂ
ਉਹ ਯਾਰ ਰੁਕ ਜਾ, ਫਿਰ ਬਾਅਦ ਚ ਵੜ ਲਈ।
ਐਂਡ ਤੇ ਤੈਨੂੰ ਚਾਂਦ ਸਾਰਿਆਂ ਨੂੰ ਲਾ ਕੇ ਦਵਾਂਗੀ।
ਓਏ ਓਏ, ਥੱਲੇ
ਥੋੜੀਆਂ ਜਿਹੀ ਹੋਰ ਹੌਲੀ ਦੱਸਣ ਵੀ ਹਜੇ ਵੀ ਥੋੜਾ
ਹਜੇ ਨਹੀਂ, ਹਜੇ ਅੱਧੀਆਂ ਕੁ ਥੱਲੇ ਪਹੁੰਚੀਆਂ ਹਜੇ ਨਹੀਂ।
ਤੇਰਾ ਮੂੰਹ ਤੇ ਵੱਜ ਜਾਣੀ, ਪਿੱਛੇ ਹੋ ਜਾ।
ਆ ਵੇਖ।
ਇਧਰੋਂ ਬੜੀ ਵੱਜਦੀ ਆ।
ਤੂੰ ਥੱਲੇ ਹੱਥ ਰੱਖਣਾ, ਤੂੰ ਤਾਂ ਨੂੰ ਹੱਥ ਕਿਉਂ ਰੱਖਦਾ?
ਕਹਿੰਦੇ ਸੀ ਆਟਾ ਜ਼ਿਆਦਾ ਆ ਤੇ ਤੁਹਾਡੇ ਇੱਕ ਗੁੱਛੇ 'ਚ ਚੱਲ ਗਿਆ ਸਾਰਾ ਆਟਾ। ਹੁਣ ਮੈਂ ਬਸ ਸਮੀ ਤੇ ਇਦਾਂ ਨਹੀਂ ਤੋੜੀਦਾ ਹੁੰਦਾ।
ਸਾਰਾ ਵਿੱਚ ਹੀ ਆ, ਉਹ ਕਿਹੜਾ ਕਿੱਥੇ ਚਲ ਗਿਆ?
ਤੋੜ ਦੇ।
ਐ ਲਾਈਦਾ ਸੁੱਕਾ ਆਟਾ। ਵੀਡੀਓ ਦੇ ਗਾੜੀ ਫੇਰ ਕਹਿ ਦੀ। ਵਿਚਕਾਰ ਪਾ ਦਿੰਨੀ ਆ। ਦੋਵਾਂ ਦੋਸਤੀਆਂ ਦੇ ਪਤਾ
ਹਾਂ, ਦੋਵਾਂ ਦੇ ਹੀ।
ਪਕਾ ਦੇ ਮੇਰੀ, ਇਹ ਪਕਾ ਦੇ ਮੇਰੀ।
ਆ ਗੁੱਛੇ ਵੱਜ ਗਏ ਨਾ, ਸਹੀ ਕਰ ਗਿਆ।
ਥੱਲੇ ਖਾ,
ਥੱਲਿਓਂ ਨਹੀਂ, ਉੱਤੋਂ ਉੱਤੋਂ।
ਥੱਲੇ ਖਾ, ਥੱਲੇ ਓਏ
ਜ ਉਹ ਨਿੱਕੀਆਂ ਵੱਡੀਆਂ
ਵੇਖਦੀਆਂ ਹੀ ਬੜੀਆਂ ਥੱਲੇ।
ਮਨੀ।
ਥੋੜ੍ਹੀਆਂ। ਦਲਜੀਤ, ਇੰਨੇ ਨਹੀਂ ਹਟਣਾ, ਇਹਨੂੰ ਕਹਦੇ ਫਿਰ ਮੈਂ ਆਹੋ ਇੱਥੇ ਹੀ ਅੜੇ ਰਹਿਣਾ।
ਸਰਮੀਤ, ਛੇਤੀ ਕਰੋ, ਕੰਮ ਨਿਬੜੀਏਗਾ। ਲੈ ਲਾਈ ਤੂੰ
ਜ਼ਿਆਦਾ ਲਾ ਭੁੱਲ।
ਇਹ ਫਿਰ ਧੂੜਾ ਧੂੜਾ ਹੀ ਕਰਦੇ ਰਵਾਂ।
ਧੂੜਿਆ ਧੂੜਾ ਹੀ ਹੁੰਦਾ ਹੁੰਦਾ।
ਐਵੇਂ ਧੂੜਾ ਧੂੜਾ ਹੁੰਦਾ ਵਾ।
ਇੱਦਾਂ ਇੱਦਾਂ ਤੂੰ ਤਾਂ ਐ ਮਰੀ ਦੀ ਚੱਕ ਲਈ।
ਮੈਨੂੰ ਦੇ,
ਨਹੀਂ ਨਹੀਂ, ਰਹਿਣ ਦੇ।
ਹਾਏ, ਤੇਰੇ ਕੋਲ ਨਹੀਂ ਪੈਣੀਆਂ ਸਰਮੀਤ, ਉੱਥੇ ਤੂੰ ਸੁੱਟ ਦੇਣੀਆਂ ਸਾਰੀਆਂ।
ਮੈਨੂੰ ਪਤਾ ਕਿੱਦਾਂ।
ਤੂੰ ਜਾ ਰੱਖਿਆ।
ਇਹ ਰੁਕ ਜਾ, ਇੱਕ ਮਿੰਟ ਰੁਕ। ਆ ਫਿਰ ਢਿੱਲੀਆਂ ਕੜਲਾ ਆਟਾ ਆਉਂਦਾ, ਫਿਰ ਉਹਦੀਆਂ ਲੈ ਕੇ ਜਾਈਂ।
ਓਏ ਓਏ ਓਏ,
ਇਹ ਮੇਰੇ ਕੋਲ ਡਿੱਗੀ ਜਾਂਦੀਆਂ ਫਿਰ।
ਥੱਲੇ ਖਾ ਆਪਾਂ। ਇਹਨੇ ਕੀ ਵਾਧੂ ਆ?
ਨਹੀਂ, ਵੱਟ ਲਓ ਹੋਰ।
ਇਹਨੇ ਕੀ ਵਾਧੂ ਸੇਵੀਆਂ?
ਨਹੀਂ, ਹੋਰ ਵੱਟਣੀਆਂ ਏ, ਤੇਰੇ ਕੋਲ ਵਟਾਉਣੀਆਂ ਸਾਰੀਆਂ ਹੀ। ਤੈਨੂੰ ਪਤਾ ਲੱਗੇ ਇੰਨਾ ਕੁ ਭੁੜਕਦਾ ਫਿਰਦਾ ਮੇਰੇ ਮੂਹਰੇ ਮੂਹਰੇ।
ਥੱਲੇ ਲੱਗ ਲੱਗੀ ਆ।
ਤੈਨੂੰ ਹੀ ਪਤਾ ਲੱਗੇ।
ਰੁਕ ਜਾ, ਇਹਨੂੰ ਪਾ ਲੈ ਤੇ।
ਆਪਾਂ ਦੇ ਰੱਖ ਕੱਢ ਦਈਏ। ਇਹਨੇ ਵਟਾ ਹੀ ਦੇਣੀਆਂ ਤੇਰੇ ਨਾਲ।
ਪਾਸੇ ਹੋ ਜਾ ਤੂੰ।
ਪੈਰ ਤੇ ਤੇਰੇ ਗੰਦੇ ਆ ਥੱਲੇ।
ਪਰੇ ਹੋ ਜਾ ਤੂੰ ਤਾਂ ਆਟੇ ਦੇ ਉੱਤੇ ਸਿਰਫ ਪੈਰ ਕਰੀ ਜਾਣਾ ਵਾ।
ਆਣੇ ਗੰਦੇ ਆ। ਕਿਆ ਪਿਚਕੂ ਕਿਉਂ ਪਾਉਣਾ ਨਹੀਂ ਉਹਦਾ ਹਨਾ।
ਚੱਲ ਬਣਾ ਲਈ।
Night go. G I O L go. G O G go.
ਤੇਰੇ ਪਾਪਾ ਦੇ ਤਾਂ ਪੱਦ ਨਿਕਲ ਲੱਗ ਪਏ।
ਹੈਂ?
ਤੇਰੇ ਪਾਪਾ ਦੇ ਤਾਂ ਪੱਦ ਨਿਕਲ ਲੱਗ ਪਏ।
ਮੈਂ ਕਿਹਾ ਅੱਗੇ ਕਿਹਾ ਤਾਂ ਇਹਦੇ ਪੋਤੇ ਨਿਕਲ ਜਾਣੇ। ਉਹਦੇ ਤੋਂ ਪਾਇਆ।
ਲਿਆਓ ਚਾਂਦ ਸਿਤਾਰੇ ਬਣਾਈ, ਹੁਣ ਮੇਰਾ ਆਟਾ ਰਹਿ ਗਿਆ।
ਲਓ, ਨਿਬੜ ਗਿਆ ਕੰਮ ਨਾ।
ਹੋਰ ਨਿਬੜ ਗਿਆ।
ਆਪਾਂ ਥੋੜੀਆਂ ਵੱਟੀਆਂ, ਆਪਾਂ ਕਿਹੜਾ ਜ਼ਿਆਦਾ ਵੱਟੀਆਂ।
ਤੰਦ ਸਾਡੇ ਗਏ।
ਇੰਨੀਆਂ ਕੁ ਵਾਧੂ ਆ, ਫੇਰ ਵਟਾਂਗੇ ਜਦੋਂ ਬਾਹਰ ਮੌਸਮ ਸਹੀ ਹੋਇਆ।
ਹੁਣ ਅਸੀਂ ਕੀ ਬਣਾਉਣਾ?
ਹਜੇ ਬਾਹਰ ਮੌਸਮ ਨਹੀਂ ਸਹੀ ਹੈਗਾ।
ਚਾਂਦ ਸਿਤਾਰੇ ਬਣਾਉਣੇ, ਹੁਣ ਭਾਂਡੇ ਬਣਾ ਲਈਏ ਥੋੜੇ ਜਿਹੇ, ਨਾਲੇ ਚਾਂਦ ਬਣਾ ਲਈਏ, ਨਾਲੇ ਸਿਤਾਰੇ ਬਣਾ ਲਈਏ।
ਨਾਲੇ ਭਾਂਡੇ, ਨਾਲੇ ਉਹ ਕਰਦੇ ਨਹੀਂ ਉਹਦੇ ਉਹਦੇ ਬਾਦਾ।
ਕਰਦ ਅਰੇ ਤੇਰੀ ਕਰਦ ਬਣਾਈ ਦੀ ਹੁੰਦੀ, ਹੁਣ ਕਰਦ ਬਣਾ ਲੈਂਦੇ ਨਾਲ ਇੱਕ। ਅੱਗੇ ਤੇ ਕਦੇ ਕਰਦਾਂ ਬਣਾਈਆਂ। ਇੱਕ ਗਲਾਸ, ਇੱਕ ਕੌਲੀ ਬਣਾ ਲੈਂਦੇ ਹਾਂ, ਇੱਕ ਪਲੇਟ ਬਣਾ ਲੈਂਦੇ ਹਾਂ, ਇੱਕ ਚਾਂਦ ਬਣਾ ਲੈਂਦੇ ਹਾਂ, ਇੱਕ ਸੂਰਜ ਬਣਾ ਲੈਂਦੇ ਹਾਂ।
ਇੱਕ ਸੂਰਜ ਕਿਹੜਾ ਹੁੰਦਾ?
ਸਨ।
ਸੂਰਜ ਨਹੀਂ ਬਣਾਉਣਾ ਆਉਂਦਾ ਮੈਨੂੰ, ਚਾਂਦ ਤੇ ਸਟਾਰ ਬਣਾ ਲੈਂਦੇ ਹਾਂ।
ਆਈ ਆਹ ਕੀ ਆ ਕਰਦੀ ਆ?
ਇਹ ਹੈਗਾ ਤਾਰੇ।
ਸਾਰ।
ਚਾਂਦ ਸਿਤਾਰੇ।
ਉਹਨੇ ਚਾਂਦ ਆ ਇਹਦੇ ਨਹੀਂ ਦੇਣਾ ਵਾਦਾ।
ਆ ਲਓ ਸਟਾਰ, ਆ ਫੜਾਓ ਮੈਨੂੰ। ਇਹਦਾ ਚਾਂਦ ਬਣਾਈ। ਆਟਾ ਦੇ ਨਾ ਮੈਨੂੰ ਤੂੰ।
ਅਰੇ ਤੇਰੀ ਪਿੰਕ ਪਿੱਛ।